ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਜੱਥਾ pakistan ਗਿਆ ਸੀ, ਪਰ ਉਸ ਵਕਤ ਹਲਚਲ ਮਚ ਜਾਂਦੀ ਹੈ ਜਦੋਂ ਕਿ ਜੱਥੇ ਨਾਲ ਗਈ ਇੱਕ ਔਰਤ ਵਾਪਸ ਨਹੀਂ ਆਉਂਦੀ ਅਤੇ pakistan ਦੇ ਵਿੱਚ ਲਾਪਤਾ ਹੋ ਜਾਂਦੀ ਹੈ। ਇਹ ਔਰਤ ਕਪੂਰਥਲੇ ਦੀ ਦੱਸੀ ਜਾ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਇਹ pakistan ਗਈ ਸੀ, ਜੱਥੇ ਦੇ ਨਾਲ ਗਈ ਸੀ। ਪੂਰਾ ਜੱਥਾ ਤਾਂ ਵਾਪਸ ਆ ਚੁੱਕਾ ਹੈ, ਪਰ ਇਹ ਔਰਤ ਦਾ ਕੁਝ ਵੀ ਅਤਾ ਪਤਾ ਨਹੀਂ ਲੱਗਿਆ, ਘਰੇ ਨਹੀਂ ਪਹੁੰਚੀ, ਜਿਸ ਤੋਂ ਬਾਅਦ ਜਾਂਚ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਉਸ ਦੇ ਵੱਲੋਂ pakistan ਜਾਂਦੇ ਸਮੇਂ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਜਾਣਕਾਰੀ ਜਿਹੜੀ ਅਧੂਰੀ ਦਿੱਤੀ ਗਈ ਸੀ, ਸਹੀ ਜਾਣਕਾਰੀ ਇਸ ਔਰਤ ਵੱਲੋਂ ਨਹੀਂ ਦਿੱਤੀ ਗਈ ਸੀ। ਤੇ ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ SarbjitKaur ਇਹ ਕਪੂਰਥਲਾ ਦੇ ਪਿੰਡ ਅਮੀਨਪੁਰ ਢੱਕਾ ਦੀ ਰਹਿਣ ਵਾਲੀ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ 10 ਦਿਨਾਂ ਦੀ ਯਾਤਰਾ ਤੇ pakistan ਗਈ ਸੀ ਤੇ ਭਾਰਤੀ ਇਮੀਗ੍ਰੇਸ਼ਨ ਰਿਕਾਰਡ ਦੇ ਮੁਤਾਬਕ SarbjitKaur ਦੇ ਵੱਲੋਂ 4 ਨਵੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ 1932 ਸ਼ਰਧਾਲੂਆਂ ਦੇ ਜੱਥੇ ਨਾਲ ਅਟਾਰੀ ਬਾਰਡਰ ਜਿਹੜਾ ਸਰਹੱਦ ਪਾਰ ਕਰਕੇ pakistan ਪਹੁੰਚੀ ਸੀ। 10 ਦਿਨਾਂ ਤੋਂ ਬਾਅਦ ਪੂਰਾ ਜੱਥਾ ਵਾਪਸ ਆ ਗਿਆ, ਪਰ SarbjitKaur ਵਾਪਸ ਨਹੀਂ ਆਈ, ਜਿਸ ਤੋਂ ਬਾਅਦ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਦੇ ਵੱਲੋਂ ਅਧੂਰੀ ਜਾਣਕਾਰੀ ਇਮੀਗ੍ਰੇਸ਼ਨ ਵਿਭਾਗ ਨੂੰ ਦਿੱਤੀ ਗਈ ਸੀ। ਤਾਂ ਇਸ ਤੋਂ ਪਹਿਲਾਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸਮੇਤ 4 ਮੈਂਬਰ, ਜਿਨ੍ਹਾਂ ਦੇ ਘਰ ਕੋਈ ਬਿਮਾਰ ਸੀ, ਪਹਿਲਾਂ ਹੀ ਘਰ ਪਰਤ ਚੁੱਕੇ ਸਨ, ਪਰ SarbjitKaur ਹਾਲੇ ਤੱਕ ਘਰ ਨਹੀਂ ਪਰਤੀ। ਫਾਰਮ ਦੇ ਵਿੱਚ ਵੀ ਉਸਨੇ ਆਪਣਾ ਪਾਸਪੋਰਟ ਨੰਬਰ ਨਹੀਂ ਭਰਿਆ, ਜਿਸ ਤੋਂ ਬਾਅਦ ਹੋਰ ਵੀ ਜਿਹੜੀ ਚਿੰਤਾ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਜਦੋਂ pakistan ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਇਸ ਔਰਤ ਵੱਲੋਂ ਫਾਰਮ ਭਰਿਆ ਗਿਆ ਸੀ ਤਾਂ ਆਪਣਾ ਪਾਸਪੋਰਟ ਨੰਬਰ ਨਹੀਂ ਭਰਿਆ ਗਿਆ ਸੀ, ਬੁਨਿਆਦੀ ਜਾਣਕਾਰੀ ਵੀ ਅਧੂਰੀ ਛੱਡ ਦਿੱਤੀ ਗਈ ਸੀ ਤੇ ਆਪਣੀ ਕੌਮੀਅਤ ਜਾਂ ਪਾਸਪੋਰਟ ਨੰਬਰ ਨਾ ਭਰਨ ਕਰਕੇ ਵੀ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ। ਇੱਕ ਚਿੰਤਾ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਆਖਰਕਾਰ ਕਿਸ ਤਰੀਕੇ ਨਾਲ SarbjitKaur ਲਾਪਤਾ ਹੋ ਜਾਂਦੀ ਹੈ। ਜੱਥੇ ਦੇ ਨਾਲ ਗਈ ਸੀ, ਜੱਥਾ ਵਾਪਸ ਆ ਗਿਆ ਹੈ, ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਨੇ ਉਹ ਵੀ ਵਾਪਸ ਆ ਚੁੱਕੇ ਨੇ, ਪਰ SarbjitKaur ਕਿੱਥੇ ਗਈ ਹੈ? ਵੱਡੇ ਸਵਾਲ ਖੜੇ ਹੋਏ ਨੇ, ਪਰਿਵਾਰ ਚਿੰਤਾ ਦੇ ਵਿੱਚ ਹੈ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ SarbjitKaur ਦਾ ਪਤਾ ਕਿਸ ਤਰੀਕੇ ਨਾਲ ਲੱਗੇਗਾ। ਕੀ ਇਮੀਗ੍ਰੇਸ਼ਨ ਵਿਭਾਗ ਦੀ ਲਾਪਰਵਾਹੀ ਹੈ ਕਿ ਕਿਸ ਤਰੀਕੇ ਨਾਲ ਅੱਧੀ ਅਧੂਰੀ ਜਾਣਕਾਰੀ ਲੈ ਕੇ ਉਹ ਅੱਗੇ ਸ਼ਰਧਾਲੂਆਂ ਨੂੰ ਜਾਣ ਦੇ ਰਹੇ ਸਨ, ਕਿ ਚੰਗੀ ਤਰ੍ਹਾਂ ਫਾਰਮ ਨਹੀਂ ਚੈੱਕ ਕੀਤੇ ਗਏ। ਜਦੋਂ ਹੁਣ ਇਹ ਖੁਲਾਸਾ ਹੋਇਆ ਤਾਂ ਉਸ ਤੋਂ ਬਾਅਦ ਵੱਡੇ ਸਵਾਲ ਇਮੀਗ੍ਰੇਸ਼ਨ ਵਿਭਾਗ ਤੇ ਵੀ ਖੜੇ ਹੋ ਰਹੇ ਨੇ ਤੇ ਨਾਲ ਹੀ ਇਹ ਵੀ ਸਵਾਲ ਖੜੇ ਨੇ ਕਿ ਆਖਰਕਾਰ ਕੀ ਉਸ ਦਾ pakistan ਦੇ ਵਿੱਚ ਕੋਈ ਲਿੰਕ ਹੈ, ਉਸ ਦੇ ਨਾਲ pakistan ਦੇ ਵਿੱਚ ਕੋਈ ਘਟਨਾ ਵਾਪਰੀ ਹੈ। ਤਮਾਮ ਸਵਾਲ ਨੇ ਜਿਹੜੇ ਖੜੇ ਹੋ ਰਹੇ ਨੇ, ਪਰ ਜਵਾਬ ਤਾਂ ਉਦੋਂ ਮਿਲੇਗਾ ਜਦੋਂ ਕਿ ਸਰਬਜੀਤ ਮਿਲੇਗੀ। ਸਰਬਜੀਤ ਮਿਲੇਗੀ, ਪੁਲਿਸ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਵੇਗੀ ਜਾਂ pakistan ਦੀ ਸਰਕਾਰ ਦੇ ਵੱਲੋਂ, pakistan ਦੇ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਨਾਲ SarbjitKaur ਨੂੰ ਲੱਭਿਆ ਜਾਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਸਵਾਲ ਬਹੁਤ ਵੱਡੇ ਨੇ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਜੱਥਾ pakistan ਗਿਆ ਸੀ, ਪਰ ਉਸ ਵਕਤ ਹਲਚਲ ਮਚ ਜਾਂਦੀ ਹੈ ਜਦੋਂ ਕਿ ਜੱਥੇ ਨਾਲ ਗਈ ਇੱਕ ਔਰਤ ਵਾਪਸ ਨਹੀਂ ਆਉਂਦੀ ਅਤੇ pakistan ਦੇ ਵਿੱਚ ਲਾਪਤਾ ਹੋ ਜਾਂਦੀ ਹੈ। ਇਹ ਔਰਤ ਕਪੂਰਥਲੇ ਦੀ ਦੱਸੀ ਜਾ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਇਹ pakistan ਗਈ ਸੀ, ਜੱਥੇ ਦੇ ਨਾਲ ਗਈ ਸੀ। ਪੂਰਾ ਜੱਥਾ ਤਾਂ ਵਾਪਸ ਆ ਚੁੱਕਾ ਹੈ, ਪਰ ਇਹ ਔਰਤ ਦਾ ਕੁਝ ਵੀ ਅਤਾ ਪਤਾ ਨਹੀਂ ਲੱਗਿਆ, ਘਰੇ ਨਹੀਂ ਪਹੁੰਚੀ, ਜਿਸ ਤੋਂ ਬਾਅਦ ਜਾਂਚ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਉਸ ਦੇ ਵੱਲੋਂ pakistan ਜਾਂਦੇ ਸਮੇਂ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਜਾਣਕਾਰੀ ਜਿਹੜੀ ਅਧੂਰੀ ਦਿੱਤੀ ਗਈ ਸੀ, ਸਹੀ ਜਾਣਕਾਰੀ ਇਸ ਔਰਤ ਵੱਲੋਂ ਨਹੀਂ ਦਿੱਤੀ ਗਈ ਸੀ। ਤੇ ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ SarbjitKaur ਇਹ ਕਪੂਰਥਲਾ ਦੇ ਪਿੰਡ ਅਮੀਨਪੁਰ ਢੱਕਾ ਦੀ ਰਹਿਣ ਵਾਲੀ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ 10 ਦਿਨਾਂ ਦੀ ਯਾਤਰਾ ਤੇ pakistan ਗਈ ਸੀ ਤੇ ਭਾਰਤੀ ਇਮੀਗ੍ਰੇਸ਼ਨ ਰਿਕਾਰਡ ਦੇ ਮੁਤਾਬਕ SarbjitKaur ਦੇ ਵੱਲੋਂ 4 ਨਵੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ 1932 ਸ਼ਰਧਾਲੂਆਂ ਦੇ ਜੱਥੇ ਨਾਲ ਅਟਾਰੀ ਬਾਰਡਰ ਜਿਹੜਾ ਸਰਹੱਦ ਪਾਰ ਕਰਕੇ pakistan ਪਹੁੰਚੀ ਸੀ। 10 ਦਿਨਾਂ ਤੋਂ ਬਾਅਦ ਪੂਰਾ ਜੱਥਾ ਵਾਪਸ ਆ ਗਿਆ, ਪਰ SarbjitKaur ਵਾਪਸ ਨਹੀਂ ਆਈ, ਜਿਸ ਤੋਂ ਬਾਅਦ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਦੇ ਵੱਲੋਂ ਅਧੂਰੀ ਜਾਣਕਾਰੀ ਇਮੀਗ੍ਰੇਸ਼ਨ ਵਿਭਾਗ ਨੂੰ ਦਿੱਤੀ ਗਈ ਸੀ। ਤਾਂ ਇਸ ਤੋਂ ਪਹਿਲਾਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸਮੇਤ 4 ਮੈਂਬਰ, ਜਿਨ੍ਹਾਂ ਦੇ ਘਰ ਕੋਈ ਬਿਮਾਰ ਸੀ, ਪਹਿਲਾਂ ਹੀ ਘਰ ਪਰਤ ਚੁੱਕੇ ਸਨ, ਪਰ SarbjitKaur ਹਾਲੇ ਤੱਕ ਘਰ ਨਹੀਂ ਪਰਤੀ। ਫਾਰਮ ਦੇ ਵਿੱਚ ਵੀ ਉਸਨੇ ਆਪਣਾ ਪਾਸਪੋਰਟ ਨੰਬਰ ਨਹੀਂ ਭਰਿਆ, ਜਿਸ ਤੋਂ ਬਾਅਦ ਹੋਰ ਵੀ ਜਿਹੜੀ ਚਿੰਤਾ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਜਦੋਂ pakistan ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਇਸ ਔਰਤ ਵੱਲੋਂ ਫਾਰਮ ਭਰਿਆ ਗਿਆ ਸੀ ਤਾਂ ਆਪਣਾ ਪਾਸਪੋਰਟ ਨੰਬਰ ਨਹੀਂ ਭਰਿਆ ਗਿਆ ਸੀ, ਬੁਨਿਆਦੀ ਜਾਣਕਾਰੀ ਵੀ ਅਧੂਰੀ ਛੱਡ ਦਿੱਤੀ ਗਈ ਸੀ ਤੇ ਆਪਣੀ ਕੌਮੀਅਤ ਜਾਂ ਪਾਸਪੋਰਟ ਨੰਬਰ ਨਾ ਭਰਨ ਕਰਕੇ ਵੀ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ। ਇੱਕ ਚਿੰਤਾ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਆਖਰਕਾਰ ਕਿਸ ਤਰੀਕੇ ਨਾਲ SarbjitKaur ਲਾਪਤਾ ਹੋ ਜਾਂਦੀ ਹੈ। ਜੱਥੇ ਦੇ ਨਾਲ ਗਈ ਸੀ, ਜੱਥਾ ਵਾਪਸ ਆ ਗਿਆ ਹੈ, ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਨੇ ਉਹ ਵੀ ਵਾਪਸ ਆ ਚੁੱਕੇ ਨੇ, ਪਰ SarbjitKaur ਕਿੱਥੇ ਗਈ ਹੈ? ਵੱਡੇ ਸਵਾਲ ਖੜੇ ਹੋਏ ਨੇ, ਪਰਿਵਾਰ ਚਿੰਤਾ ਦੇ ਵਿੱਚ ਹੈ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ SarbjitKaur ਦਾ ਪਤਾ ਕਿਸ ਤਰੀਕੇ ਨਾਲ ਲੱਗੇਗਾ। ਕੀ ਇਮੀਗ੍ਰੇਸ਼ਨ ਵਿਭਾਗ ਦੀ ਲਾਪਰਵਾਹੀ ਹੈ ਕਿ ਕਿਸ ਤਰੀਕੇ ਨਾਲ ਅੱਧੀ ਅਧੂਰੀ ਜਾਣਕਾਰੀ ਲੈ ਕੇ ਉਹ ਅੱਗੇ ਸ਼ਰਧਾਲੂਆਂ ਨੂੰ ਜਾਣ ਦੇ ਰਹੇ ਸਨ, ਕਿ ਚੰਗੀ ਤਰ੍ਹਾਂ ਫਾਰਮ ਨਹੀਂ ਚੈੱਕ ਕੀਤੇ ਗਏ। ਜਦੋਂ ਹੁਣ ਇਹ ਖੁਲਾਸਾ ਹੋਇਆ ਤਾਂ ਉਸ ਤੋਂ ਬਾਅਦ ਵੱਡੇ ਸਵਾਲ ਇਮੀਗ੍ਰੇਸ਼ਨ ਵਿਭਾਗ ਤੇ ਵੀ ਖੜੇ ਹੋ ਰਹੇ ਨੇ ਤੇ ਨਾਲ ਹੀ ਇਹ ਵੀ ਸਵਾਲ ਖੜੇ ਹੋਏ ਕਿ ਆਖਰਕਾਰ ਕੀ ਉਸ ਦਾ pakistan ਦੇ ਵਿੱਚ ਕੋਈ ਲਿੰਕ ਹੈ, ਉਸ ਦੇ ਨਾਲ pakistan ਦੇ ਵਿੱਚ ਕੋਈ ਘਟਨਾ ਵਾਪਰੀ ਹੈ। ਤਮਾਮ ਸਵਾਲ ਨੇ ਜਿਹੜੇ ਖੜੇ ਹੋ ਰਹੇ ਨੇ, ਪਰ ਜਵਾਬ ਤਾਂ ਉਦੋਂ ਮਿਲੇਗਾ ਜਦੋਂ ਕਿ ਸਰਬਜੀਤ ਮਿਲੇਗੀ। ਸਰਬਜੀਤ ਮਿਲੇਗੀ, ਪੁਲਿਸ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਵੇਗੀ ਜਾਂ pakistan ਦੀ ਸਰਕਾਰ ਦੇ ਵੱਲੋਂ, pakistan ਦੇ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਨਾਲ SarbjitKaur ਨੂੰ ਲੱਭਿਆ ਜਾਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਸਵਾਲ ਬਹੁਤ ਵੱਡੇ ਨੇ।